ਇਹ ਆ ਜੀ ਖੰਨੇ ਸ਼ਹਿਰ ਦਾ ਜਰਗ ਚੌਂਕ। ਤਾਂ ਬਹੁਤ ਜ਼ਿਆਦਾ ਹਾਲਾਤ ਆ ਜੀ। ਆਹ ਨਿਕਲ ਜਾਂਦਾ ਆਪਣੇ ਪੀਰਖਾਨਾ ਰੋਡ ਨੂੰ ਬਾਈ, ਜਿਹੜਾ ਆਹ ਰਸਤਾ ਜਾਂਦਾ। ਤਾਂ ਪਾਣੀ ਦੀ ਸਪੀਡ ਚੈੱਕ ਕਰ ਲਓ ਬਾਈ ਵੀ ਕਿੰਨਾ ਕੁ ਮੀਂਹ ਆ, ਤਾਂ ਦੇਖ ਲਓ ਬਾਈ। ਤੇ ਤੁਹਾਡੇ ਇਲਾਕੇ ਦਾ ਬਾਈ ਕੀ ਹਾਲ ਆ, ਕਮੈਂਟ ਕਰਕੇ ਦੱਸਿਓ ਜਰੂਰ। ਜਿੰਨੇ ਭਰਾ ਬਾਈ, ਇਸ ਟਾਈਮ ਖੜਾ ਜੀ ਖੰਨੇ ਸ਼ਹਿਰ ਦੇ ਪੀਰਖਾਨਾ ਰੋਡ ਤੇ, ਤਾਂ ਦੇਖ ਲਓ ਬਾਈ, ਗੱਡੀਆਂ ਡੁੱਬਣ ਦੀ ਕਤਾਰ ਤੇ ਨੇ, ਤਾਂ ਇੰਨਾ ਮੀਂਹ ਪੈ ਰਿਹਾ। ਤੇ ਆਹ ਪਾਣੀ ਦੀ ਸਪੀਡ ਚੈੱਕ ਕਰੋ ਬਾਈ, ਬਹੁਤ ਜ਼ਿਆਦਾ ਮੀਂਹ ਆ। ਤੁਹਾਡੇ ਇਲਾਕੇ ਦਾ ਕੀ ਹਾਲ ਆ ਬਾਈ, ਕਮੈਂਟ ਕਰਕੇ ਦੱਸਿਓ ਜਰੂਰ ਵੀ ਕਿੱਥੇ ਕਿੱਥੇ ਬਾਈ ਮੀਂਹ ਪੈ ਰਿਹਾ। ਤਾਂ ਦੇਖ ਲਓ ਕਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਬਾਈ, ਤਾਂ ਬਹੁਤ ਜ਼ਿਆਦਾ ਪਾਣੀ ਆ ਬਾਈ ਇਸ ਰੋਡ ਤੇ। ਤਾਂ ਜਿਹੜੇ ਮੇਰੇ ਵੀਰ ਭਰਾ ਨੇ ਆਉਣਾ ਬਾਈ ਖੰਨੇ ਖੁੰਨੇ, ਅੱਜ ਦਾ ਕੈਂਸਲ ਕਰ ਦਿਓ, ਤਾਂ ਬਹੁਤ ਬੁਰਾ ਹਾਲ ਆ ਬਾਈ ਜੀ। ਇਹ ਆ ਜੀ ਖੰਨੇ ਸ਼ਹਿਰ ਦੀ ਬੁੱਕ ਮਾਰਕੀਟ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਬਾਈ, ਪਾਣੀਓ ਪਾਣੀ ਫਿਰਦਾ। ਤਾਂ ਦੁਕਾਨਾਂ 'ਚ ਪਾਣੀ ਵੜ ਚੁੱਕਿਆ ਬਾਈ, ਤਾਂ ਇਹਨਾਂ ਨੇ ਬੰਦ ਵੀ ਕਰਕੇ ਲਾਤਾ ਬਾਈ। ਆਹ ਮੂਹਰੇ ਦੇਖੋ ਵੀ ਕੋਈ ਗੱਡੀ ਨਾ ਆਵੇ ਇੱਧਰ ਨੂੰ। ਜਦੋਂ ਛੱਲ ਪੈਂਦੀ ਆ ਬਾਈ, ਤਾਂ ਗੱਡੀ ਨਾਲ ਪਾਣੀ ਬਹੁਤ ਅੰਦਰ ਜਾਂਦਾ ਬਾਈ। ਇਹ ਬੁੱਕ ਮਾਰਕੀਟ ਆ ਬਾਈ ਜੀ ਖੰਨੇ ਸ਼ਹਿਰ ਦੀ, ਤਾਂ ਬਹੁਤ ਜ਼ਿਆਦਾ ਬੁਰੇ ਹਾਲ ਨੇ ਬਾਈ, ਦੁਕਾਨਾਂ 'ਚ ਪਾਣੀ ਭਰ ਚੁੱਕਿਆ। ਤਾਂ ਤੁਹਾਡੇ ਇਲਾਕੇ ਦਾ ਬਾਈ ਹਾਲ ਜ਼ਰੂਰ ਦੱਸਿਓ, ਜਿੰਨੇ ਭਰਾ ਆਪਣੇ ਨਾਲ ਜੁੜੇ ਹੋਏ ਨੇ ਬਾਈ ਜੀ। ਇਸ ਟਾਈਮ ਖੜਾ ਬਾਈ ਜੀ ਖੰਨੇ ਸ਼ਹਿਰ, ਦਿੱਲੀ ਅੰਮ੍ਰਿਤਸਰ ਰੋਡ ਪੈ ਜਾਂਦਾ, ਬੜਾ ਹਾਈਵੇ ਜੀ। ਤਾਂ ਮੀਂਹ ਦਾ ਬਹੁਤ ਬੁਰਾ ਹਾਲ ਕਰਿਆ ਪਿਆ ਜੀ ਚਾਰੇ ਪਾਸੇ। ਆ ਦੇਖ ਲਓ ਕੀ ਹਾਲਾਤ ਨੇ ਬਾਈ, ਤੁਹਾਨੂੰ ਅੰਦਰ ਮਾਰਕੀਟ ਦੇ ਲੈ ਕੇ ਜਾਂਦੇ ਆ ਬਾਈ ਜੀ, ਸਾਡੇ ਖੰਨਾ ਸ਼ਹਿਰ ਦੀ ਗੁਰੂ ਅਮਰਦਾਸ ਮਾਰਕੀਟ। ਤਾਂ ਦੇਖ ਲਓ ਬਾਈ, ਤੁਹਾਨੂੰ ਅੱਗੇ ਹਾਲ ਦਿਖਾਉਂਦੇ ਆ ਜਿਹੜੇ ਇੱਥੇ ਦੁਕਾਨਦਾਰੀ ਕਰਦੇ ਨੇ ਬਾਈ ਆਪਣੇ। ਤਾਂ ਬਹੁਤ ਬੁਰਾ ਹਾਲ ਆ ਬਾਈ, ਗੋਡੇ ਗੋਡੇ ਪਾਣੀ ਫਿਰਦਾ ਇੱਥੇ। ਤਾਂ ਬਹੁਤ ਜ਼ਿਆਦਾ ਮੀਂਹ ਨੇ ਹਾਲਾਤ ਖਰਾਬ ਕਰੇ ਹੋਏ ਨੇ। ਦੂਜੇ ਪਾਸੇ ਬਾਈ ਪੰਜਾਬ ਹੜ੍ਹਾਂ ਦੀ ਵੀ ਮਾਰ ਝੱਲ ਰਿਹਾ। ਤਾਂ ਪਾਣੀ ਦੇਖ ਲਓ, ਤੁਹਾਨੂੰ ਅੱਗੇ ਲੈ ਕੇ ਦਿਖਾਉਂਦੇ ਆ ਬਾਈ। ਤਾਂ ਬਹੁਤ ਬੁਰਾ ਹਾਲ ਆ, ਜਿੰਨਾ ਵੀ ਤੁਸੀਂ ਕਹਿ ਦਵੋ। ਤਾਂ ਮੈਂ ਇਸ ਟਾਈਮ ਮਾਰਕੀਟ ਦੇ ਵਿੱਚ ਖੜਾ ਜੀ, ਤੇ ਤੁਹਾਨੂੰ ਦੁਕਾਨਦਾਰਾਂ ਦਾ ਹਾਲ ਦਿਖਾਉਂਦੇ ਆ ਬਾਈ, ਜਿਹੜੇ ਇੱਥੇ ਆਪਣੇ ਭਰਾ ਦੁਕਾਨਦਾਰੀ ਕਰਦੇ ਨੇ। ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਬਾਈ, ਜਿੰਨਾ ਵੀ ਤੁਸੀਂ ਕਹਿ ਸਕਦੇ ਹੋ। ਤੁਹਾਡੇ ਇਲਾਕੇ ਦਾ ਬਾਈ ਕੀ ਹਾਲ ਆ, ਕਮੈਂਟ ਕਰਕੇ ਦੱਸਿਓ ਜਰੂਰ। ਤੇ ਆਹ ਦੇਖ ਲਓ, ਆਹ ਦੁਕਾਨਾਂ ਪੈਂਦੀਆਂ ਨੇ ਬਾਈ, ਅੰਦਰ ਪਾਣੀ ਵੜਨ ਨੂੰ ਤਿਆਰ ਆ ਇਹਨਾਂ ਦੇ। ਤੇ ਆਹ ਦੁਕਾਨਾਂ ਨੇ, ਤਾਂ ਗੱਡੀ ਵੀ ਆਉਂਦੀ ਆ ਬਾਈ, ਦੇਖ ਲਓ, ਇੱਕ ਉਹ ਗੱਡੀ ਮਗਰ ਫਸੀ ਵੀ ਹੋਈ ਸੀਗੀ। ਤਾਂ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ ਬਾਈ, ਜਿੰਨੇ ਵੀ ਤੁਸੀਂ ਕਹਿ ਦਵੋ ਬਾਈ। ਤਾਂ ਦੇਖ ਲਓ, ਇਹ ਮਾਰਕੀਟ ਆ ਸਾਡੇ ਖੰਨੇ ਸ਼ਹਿਰ ਦੀ ਜੀ। ਤਾਂ ਦੁਕਾਨਦਾਰ ਵੀ ਨੇ ਇੱਥੇ, ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਬਾਈ। ਤਾਂ ਵੀਡੀਓ ਨੂੰ ਅੱਗੇ ਸਾਂਝਾ ਵੀ ਕਰ ਦਿਓ ਤੇ ਆਪਣੇ ਆਪਣੇ ਇਲਾਕੇ ਦਾ ਬਾਈ ਹਾਲ ਜ਼ਰੂਰ ਦੱਸਿਓ। ਇੱਥੋਂ ਬਾਈ ਜੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਮੀਂਹ ਵਰਿਆ ਬਾਈ ਜੀ। ਮੈਂ ਇਸ ਟਾਈਮ ਖੜਾ ਸਾਡੇ ਖੰਨੇ ਕੋਰਟ 'ਚ ਜੀ। ਤਾਂ ਹਾਲਾਤ ਦੇਖ ਲਓ, ਚਾਰੇ ਪਾਸੇ ਬਾਈ ਜੀ ਪਾਣੀ ਭਰ ਚੁੱਕਿਆ ਅੰਦਰ ਤੱਕ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ। ਸਾਹਮਣੇ ਕੋਰਟ ਕੰਪਲੈਕਸ ਆ ਜੀ, ਜਿੱਥੇ ਲੋਕ ਇਨਸਾਫ ਲੈਣ ਲਈ ਆਉਂਦੇ ਨੇ। ਤਾਂ ਅੱਗੇ ਦੇਖ ਲਓ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਤਾਂ ਪਾਣੀਓ ਪਾਣੀ ਭਰਿਆ ਪਿਆ ਬਾਈ ਜੀ। ਤੁਹਾਨੂੰ ਅੱਗੇ ਵੀ ਦਿਖਾ ਦਿੰਨੇ ਆ। ਤੇ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਿਓ ਬਾਈ ਜੀ, ਤੁਹਾਡੇ ਇਲਾਕੇ ਦਾ ਕੀ ਹਾਲ ਆ। ਤਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਬਾਈ। ਤਾਂ ਪਾਣੀਓ ਪਾਣੀ ਦਿਖ ਰਿਹਾ ਜੀ ਚਾਰੇ ਪਾਸੇ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਬਾਈ ਜੀ। ਤਾਂ ਬਹੁਤ ਬੁਰਾ ਹਾਲ ਆ।